ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕੱਲ ਇੱਕ ਜੋ ਡਰਾਮਾ ਹੋਇਆ ਹੈ, ਉਹ ਨਿਰਾਧਾਰ ਆ, ਉਹ ਕਿਸੇ ਤਨ ਪੱਤਨ ਵਾਲੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਮੇਰੇ ਤਾਇਆ ਜੀ ਸਰਦਾਰ ਪਿਸ਼ੌਰਾ ਸਿੰਘ, ਜਿਨ੍ਹਾਂ ਨੇ ਜਥੇਬੰਦੀ ਸ਼ੁਰੂ ਚ ਸਾਈਕਲਾਂ ਤੇ ਦੂਰ ਦਰਾਡੇ ਤੱਕ ਪਹੁੰਚ ਕੇ, ਸਕੂਟਰ ਤੇ ਫਿਰ ਮੋਟਰਸਾਈਕਲ ਤੇ ਘੁੰਮਦੇ ਰਹੇ, ਬੜਾ ਉਹਨਾਂ ਨੇ ਆਪਣੇ ਤਨ ਤੇ ਕਸ਼ਟ ਕੱਟਿਆ। ਉਹ ਕੋਈ ਅਣਜਾਣ ਨਹੀਂ ਸੀ, ਬਹੁਤ ਤਿੱਖਣ ਬੁੱਧੀ ਦੇ ਮਾਲਕ ਸੀ। ਜੋ ਇਹ ਕੱਲ ਹੋਇਆ, ਉਹਨੂੰ ਦੇਖ ਕੇ ਉਹਨਾਂ ਦਾ ਸਵਰਗਾਂ ਦੇ ਵਿੱਚ ਵਾਸਾ ਹੋਣਾ, ਉਹ ਉਹਨਾਂ ਦੇ ਆਤਮਾ ਨੂੰ ਬੜੀ ਠੇਸ ਪਹੁੰਚੀ ਹੋਣੀ ਕਿ ਕੀ ਹੋ ਰਿਹਾ। ਉਹਨਾਂ ਨੇ ਸੋਚ ਵਿਚਾਰ ਕੇ ਬੜੀ ਸਮਝ ਨਾਲ, ਪੰਜਾਬ ਬਾਡੀ ਦੇ ਬਹੁਤ ਸਾਰੇ ਉੱਥੇ ਮੈਂਬਰ ਬੈਠੇ ਸੀ, ਉਹਨਾਂ ਦੇ ਹੁੰਦੇ ਹੋਇਆਂ ਉਹਨਾਂ ਦੇ ਨਾਲ ਮੀਟਿੰਗ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਜ਼ਿਲ੍ਹੇ ਤੋਂ ਪੰਜਾਬ ਦਾ ਪ੍ਰਧਾਨ ਇਹ ਕਹਿ ਕੇ ਲਾਉਣਾ ਕਿ ਜਦੋਂ ਵੀ ਮੇਰੀ ਸਿਹਤ ਢਿੱਲੀ ਰਹਿੰਦੀ ਆ ਹੁਣ, ਜਦੋਂ ਵੀ ਕਿਤੇ ਮੈਂ ਗੈਰ ਹਾਜ਼ਰ ਹੋਵਾਂ ਕਿਸੇ ਵੀ ਕਾਰਨ ਕਰਕੇ, ਤਾਂ ਪ੍ਰਧਾਨਗੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਕਰਿਆ ਕਰਨਗੇ। ਉਹਨਾਂ ਦੇ ਭੋਗ ਤੋਂ ਬਾਅਦ ਫੇਰ ਇੱਕ ਗੱਲ ਚੱਲੀ ਕਿ ਆਪਾਂ ਹੁਣ ਪ੍ਰਧਾਨ ਬਦਲੋ, ਵਿੱਚੋਂ ਇੱਕ ਦੋ ਹੁੰਦੇ ਇਹੋ ਜਿਹੇ ਜਿਹੋ ਜਿਹੇ ਕੱਲ ਸੀ, ਤੇ ਫਿਰ ਸਮੁੱਚੀ ਬਹੁ ਗਿਣਤੀ ਨੇ ਪ੍ਰਧਾਨ ਜੀ ਨੂੰ ਹੀ ਪ੍ਰਧਾਨ ਜੀ ਮੰਨਿਆ ਕਿ ਆਪਾਂ ਉਦੋਂ ਨਾਅਰੇ ਲਾਉਂਦੇ ਸੀ, ਪਿਸ਼ੌਰਾ ਸਿਆਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਫਿਰ ਪ੍ਰਧਾਨ ਜੀ ਨੂੰ ਜਿੰਨਾ ਸਮਾਂ ਰਹਿੰਦਾ ਸੀ ਚੋਣਾਂ ਤੱਕ, ਉਦੋਂ ਫਿਰ ਪ੍ਰਧਾਨ ਜੀ ਨੂੰ ਲਾਇਆ। ਉਸ ਤੋਂ ਬਾਅਦ ਚੋਣਾਂ ਹੋਈਆਂ, ਚੋਣਾਂ ਦੇ ਬਾਅਦ ਫਿਰ ਪ੍ਰਧਾਨ ਜੀ ਜਿੱਤ ਜਾਂਦੇ ਨੇ ਤੇ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਹੀ ਪ੍ਰਧਾਨ ਬਣਦੇ ਨੇ। ਪਤਾ ਨਹੀਂ ਕਿਉਂ ਇਹ ਇਹੋ ਜਿਹੀਆਂ ਗੱਲਾਂ ਜਿਹੜੀਆਂ ਕੱਲ ਹੋਈਆਂ, ਉਹਦੇ ਵਿੱਚ ਬਹੁਤ ਸਾਰੇ ਤਾਂ ਜਿਹੜੇ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ, ਉਹਦੇ ਵਿੱਚ ਤਿੰਨ ਚਾਰ ਕ ਗਏ ਨੇ, ਉਹ ਦੋ ਤਿੰਨ ਮਹੀਨੇ ਤੋਂ ਮੀਟਿੰਗਾਂ ਦੇ ਵਿੱਚ ਨਹੀਂ ਸੀ ਆ ਰਹੇ। ਤੇ ਹੁਣ ਉਹ ਕੱਲ ਰੌਲਾ ਪਾਇਆ ਗਿਆ ਕਿ ਅੱਠ ਜ਼ਿਲ੍ਹੇ ਸਾਡੇ ਕੋਲ ਅੱਠ ਜ਼ਿਲ੍ਹੇ ਆ ਗਏ। ਕੋਈ ਅੱਠ ਜ਼ਿਲ੍ਹੇ ਨਹੀਂ ਗਏ, ਜਿਹੜੇ ਉਹਨਾਂ ਦੇ ਵਿੱਚ ਗਏ ਨੇ ਉਹ ਤੁਹਾਡੇ ਸਾਹਮਣੇ ਆ। ਫੋਟੋਆਂ ਦਿਖਾਣੇ ਦਿਖਾਓ ਜੀ, ਦੁਬਾਰੇ ਦਿਖਾ ਦਿਓ, ਕੱਲੇ ਕੱਲੇ ਦੀ ਫੋਟੋ ਸਾਰੇ ਘੁਮਾ ਦਿਓ। ਉਹ ਪਹਿਲਾਂ ਹੀ ਕੱਢੇ ਹੋਏ ਨੇ ਸਿੱਧੂਪੁਰ ਜਥੇਬੰਦੀ ਵੱਲੋਂ। ਕੁਝ ਜਿਹੜੀਆਂ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਗਤੀਵਿਧੀਆਂ ਤੋਂ ਉਲਟ ਕੰਮ ਕਰਦੇ ਸੀ, ਉਹ ਮਜਬੂਰੀ ਹੋ ਗਈ, ਮਜਬੂਰ ਹੋ ਕੇ ਉਹ ਕੱਢਣੇ ਪਏ ਨੇ ਤੇ ਉਹ ਅੱਜ ਹੁਣ ਉਧਰ ਜਾ ਕੇ ਖੜ ਗਏ ਨੇ। ਉਹਨਾਂ ਨੇ ਖੜਨਾ ਜਿੱਥੇ ਮਰ, ਜਿਹੜਾ ਕੱਢਿਆ ਹੋਇਆ ਉਹ ਕਿਤੇ ਵੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਮੈਂ ਇੰਨਾ ਕਹਿੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।